ਆਹ ਕੀ ਕਰਦੇ ਪਏ? ਆਹ ਕੀ ਘੋਲਦੇ ਪਏ ਆ?
ਇਹ ਪੁੱਤ ਮੈਂ ਗੁੜ ਤੋਂ ਘੋਲਣ ਡਈ ਆਂ। ਅੱਜ ਮੈਂ ਕਿਹਾ ਸੰਗਰਾਂਦ ਦਾ ਦਿਹਾੜਾ ਐ, ਸਾਂਝਾ ਦਿਨ ਵਾ, ਅੱਜ ਪੂੜੇ ਬਣਾ ਲਈਏ ਆਪਾਂ। ਐਤਕੀਂ ਸਾਰਾ ਮਹੀਨਾ ਆਪਾਂ ਪੂੜੇ ਨਹੀਂ ਗੇ ਬਣਾਏ ਤੇ ਮੈਂ ਕਿਹਾ ਅੱਜ ਮੈਂ ਨਾ ਇਹ ਮੈਂ ਕਿਹਾ ਦੋ ਕੁ ਤਰ੍ਹਾਂ ਦੇ ਮੈਂ ਲੱਗੀ ਬਣਾਉਣ।
ਕਿੱਦਾਂ ਦੇ?
ਇੱਕ ਤੇ ਮੈਂ ਤਵੇ ਵਾਲੇ ਪੂੜੇ ਲੱਗੀ ਬਣਾਉਣ ਤੇ ਇੱਕ ਮਾਲ ਪੂੜੇ ਬਣਾਉਣੇ ਆ ਆਪਾਂ। ਇਹ ਮੈਂ ਜਿਹੜੇ ਤਵੇ ਵਾਲੇ ਆ ਨਾ, ਇਹ ਮੈਂ ਗੁੜ ਵਾਲੇ ਬਣਾਉਣੇ ਆ। ਤੇ ਆਪਣਾ ਬਾਕੀ ਜਿਹੜੇ ਆਪਾਂ ਮਾਲ ਪੂੜੇ ਉਹ ਖੰਡ ਵਾਲੇ ਬਣਾਵਾਂਗੇ, ਚੀਨੀ ਪਾ ਕੇ, ਹੈਂ।
ਗੁੜ ਵਾਲੇ?
ਹਾਂ, ਗੁੜ ਵਾਲੇ ਜਿਹੜੇ ਤਵੇ ਤੇ ਬਣਾਉਣੇ, ਤਵੇ ਤੇ ਮੈਂ ਖਿਲਾਰ ਕੇ, ਤੇ ਉਹ ਜਿਸ ਤਰ੍ਹਾਂ ਤੇਰੀ ਨਾਨੀ ਬਣਾਉਂਦੀ ਹੁੰਦੀ ਸੀ ਅੱਜ।
ਉਹ ਤਾਂ ਇੰਡੀਆ ਤੁਸੀਂ ਉਦੋਂ ਮੈਨੂੰ ਯਾਦ ਆ, ਪੱਤੇ ਜਿਹੇ ਨਾਲ ਬਣਾਉਂਦੇ ਹੁੰਦੇ ਸੀ।
ਬਸ ਬਸ, ਉਹੀ। ਇੱਥੇ ਪੱਤੇ ਤਾਂ ਹੁਣ ਲੱਭਣੇ ਨਹੀਂ ਪਿੱਪਲ ਦੇ, ਆਪਾਂ ਉਹ ਹੈਗੀ ਨਾ ਚਾਹ ਪਾਉਣ ਵਾਲੀ ਦੋਹਰੀ, ਉਹਦੇ ਨਾਲ ਖਿਲਾਰ ਲੈਣੇ ਆ।
ਅੱਛਾ, ਪਿੱਪਲ ਦੇ ਪੱਤਿਆਂ ਨਾਲ ਬਣਾਈਦੇ?
ਹਾਂ, ਉਹਦੇ ਨਾਲ ਵੀ। ਉੱਥੇ ਪਿੰਡਾਂ ਦੇ ਵਿੱਚ ਨਹੀਂ, ਅੱਗੇ ਲੋਕ ਪਿੱਪਲ ਦੇ ਪੱਤਿਆਂ ਨਾਲ ਬਣਾਉਂਦੇ ਹੁੰਦੇ ਸੀਗੇ। ਤੇ ਮੈਂ ਕਿਹਾ ਚੱਲ ਅੱਜ ਨਾ ਮੇਰਾ ਦਿਲ ਕੀਤਾ, ਮੈਂ ਕਿਹਾ ਸਾਰਾ ਸਾਉਣ ਦਾ ਮਹੀਨਾ ਬਣਾਏ ਨਹੀਂ ਗੇ।
ਪਰ ਮੈਨੂੰ ਦੂਜੇ ਜ਼ਿਆਦਾ ਵਧੀਆ ਲੱਗਦੇ, ਜਿਹੜੇ ਦੂਜੇ
ਉਹ ਮੈਂ ਤੇਰੇ ਵਾਸਤੇ ਉਹ ਬਣਾਉਣੇ ਆ।
ਉਹ ਜ਼ਿਆਦਾ ਵਧੀਆ ਲੱਗਦੇ।
ਮਾਲ ਪੂੜੇ ਮੈਂ ਤੈਨੂੰ ਵੀ ਬਣਾ ਦੇਣੇ ਆ ਤੇ
ਮੈਨੂੰ ਪਤਾ ਇੰਡੀਆ ਤੋਂ ਹੀ ਬਣਾਉਂਦੇ ਹੁੰਦੇ ਸੀ, ਮੈਨੂੰ ਏਦਾਂ ਚੇਤਾ ਨਹੀਂ, ਏਦਾਂ ਪਤਾ ਵੀ ਪੱਤਿਆਂ ਜਿਹੇ ਦੇ ਨਾਲ ਕੁਝ ਬਣਾਉਂਦੇ ਹੁੰਦੇ ਸੀ ਤੁਸੀਂ।
ਤੇ ਖੀਰ ਵੀ ਮੈਂ ਧਰਤੀ ਆ। ਹਾਂ ਵੇ, ਇਹ 2 ਕਿਲੋ ਦੁੱਧ ਪਾ ਕੇ ਮੈਂ ਖੀਰ ਧਰਤੀ, ਵਿੱਚ ਪਾਈਆ 250 ਗ੍ਰਾਮ ਚੌਲ ਪਾਉਣੇ ਆ। ਇਹਨੇ ਹੌਲੀ ਹੌਲੀ ਜਿੰਨਾ ਚਿਰ ਪੂੜੇ ਤਿਆਰ ਹੋਣੇ, ਓਨਾ ਚਿਰ ਖੀਰ ਤਿਆਰ ਬਣ ਜਾਣੀ ਆ। ਤੇ ਮੈਂ ਕਿਹਾ ਚੱਲ ਆਪਾਂ ਨਾ ਥੋੜੇ ਅੱਜ ਬਣਾ ਲਈਏ। ਅੱਜ ਮੇਰਾ ਦਿਲ ਕਰਦਾ ਸੀਗਾ ਵੀ ਅੱਜ।
ਮੌਸਮ ਵੀ ਵਧੀਆ ਆ ਬਾਹਰ।
ਹਾਂਜੀ।
ਦੇਖੀਏ ਕਿੱਦਾਂ ਦਾ ਮੌਸਮ ਆ। ਮੀਂਹ ਤਾਂ ਪੈ ਨਹੀਂ ਰਿਹਾ, ਓਦਾਂ ਬੱਦਲ ਜਿਹੇ ਆ।
ਬੱਦਲ ਹੈਗਾ, ਚੱਲ ਮੀਂਹ ਪੈਣ ਨਹੀਂ, ਸੋਹਣਾ ਵਾ ਉਸ ਤਰ੍ਹਾਂ ਵੈਦਰ ਸੋਹਣਾ ਵਾ।
ਹਾਂ, ਵੈਦਰ ਸੋਹਣਾ। ਕੱਲ੍ਹ ਪਰ ਬਹੁਤ ਮੀਂਹ ਪਿਆ, ਕੱਲ੍ਹ ਬਹੁਤ ਜ਼ਿਆਦਾ।
ਬਣਾਉਣੇ ਤੇ ਹੈਗੇ ਸੀਗੇ ਕੱਲ੍ਹ, ਫਿਰ ਆਪਾਂ ਮੈਰਿਜ ਤੇ ਚਲੇ ਗਏ।
ਆਹੋ, ਕੱਲ੍ਹ ਵਿਆਹ ਤੇ ਚਲੇ ਗਏ ਸੀ।
ਤੇ ਫਿਰ ਕੱਲ੍ਹ ਬਣਾਏ ਨਹੀਂ ਗੇ ਤੇ ਅੱਜ ਮੈਂ ਕਿਹਾ ਚੱਲ ਅੱਜ ਬਣਾ ਲੈਂਦੇ ਆਂ। ਨਾਲ ਗੁਰੂ ਮਹਾਰਾਜ ਦੇ ਘਰ ਮੱਥਾ ਟੇਕ ਆਏ ਸੰਗਰਾਂਦ ਤੇ, ਤੇ ਹੁਣ ਅੱਜ ਮੈਂ ਆਣ ਕੇ ਆਖਿਆ ਮੈਂ ਪੂੜੇ ਬਣਾ ਲੈਂਦੀ।
ਆਹ ਕੀ ਪਾਉਣ ਲੱਗੀ?
ਇਹ ਮੈਂ ਕੌਲੀ ਇੱਕ ਆਟੇ ਦੀ ਲੱਗੀ ਆ ਪਾਉਣ।
ਅੱਛਾ।
ਆਹ ਵੇ, ਇਹ ਮੈਦਾ ਵਾ। ਤੇ ਇੱਕ ਕੌਲੀ ਵਿੱਚ ਮੈਂ ਆਟੇ ਦੀ ਪਾ ਦੇਣੀ ਆ ਇਹਦੇ ਵਿੱਚ। ਕੱਲੇ ਮੈਦੇ ਦੇ ਵੀ ਨਾ, ਵੀ ਜਿਸ ਤਰ੍ਹਾਂ ਇਹ ਪੂੜਾ ਖੁੱਲਦਾ ਨਹੀਂਗਾ।
ਅੱਛਾ, ਇੱਕ ਕੌਲੀ ਮੈਦੇ ਦੀ ਤੇ ਇੱਕ ਆਟੇ ਦੀ ਪਾ ਕੇ ਬਣਾਉਣੇ ਆ?
ਹਾਂਜੀ, ਹਾਂਜੀ। ਆ ਮੈਂ ਕਿਹਾ ਇੰਨਾ ਕੁ ਵਿੱਚ ਨਾ, ਇੰਨਾ ਕੁ ਵਿੱਚ ਕਣਕ ਦਾ ਆਟਾ ਪਾ ਲੈਂਦੇ ਆ ਮੈਦੇ ਦੇ ਵਿੱਚ, ਤੇ ਇਹਦੇ ਨਾਲ ਵਧੀਆ ਬਣਨਗੇ।
ਹੋਰ ਵੀ ਕੁਝ ਪਾਉਣਾ ਜਾਂ ਬਸ?
ਇਹ ਸੌਂਫ ਪਾਉਣੀ ਆ।
ਅੱਛਾ, ਸੌਂਫ ਵੀ ਪਾਉਣੀ ਆ। ਸੌਂਫ ਕਿੰਨੀ ਕੁ ਪਾਉਣੀ?
ਸੌਂਫ ਆਪਾਂ ਜਿਸ ਤਰ੍ਹਾਂ ਸੋਹਣੀ ਲੱਗਦੀ ਸਵਾਦ, ਜਿਸ ਤਰ੍ਹਾਂ ਪੂੜਾ ਬਣਾਈਏ ਨਾ ਤੇ ਦੰਦ ਥੱਲੇ ਆ ਜਾਵੇ ਤੇ ਸਵਾਦ ਬਣਦੀ ਆ। ਥੋੜ੍ਹੀ ਜਿਹੀ ਪਾਉਣੀ ਆ ਸੌਂਫ। ਆਵੇ, ਬਸ ਇੰਨੀ ਕੁ।
ਹਾਂ, ਓਕੇ।
ਇੰਨੀ ਕੁ ਪਾਉਣੀ ਆ। ਤੇ
ਓਕੇ, ਦੇ ਦਿਆਂ।
ਆ ਮਨੂ ਮੇਰੀ ਹੈਲਪ ਕਰਾਉਣ ਲੱਗਾ ਵਾ।
ਮਨੂ ਤੇ ਆਪਣਾ ਹੀ ਲੱਗਾ ਹੋਇਆ, ਖਲਾਰਾ ਪਾ ਕੇ ਬੈਠੀ ਐ। ਪਾਣੀ ਜਿਹੇ ਨਾਲ ਉਹਨੂੰ ਨਵ੍ਹਾਈ ਜਾਂਦੀ ਆਪਣੀ ਯੂਨੀਕੌਰਨ ਨੂੰ।
ਆਹੋ, ਕਹਿੰਦੀ ਮੰਮਾ, ਕਹਿੰਦੀ ਇਹਨੂੰ ਕਲਰ ਕਰ ਦਿਓ ਤੇ ਫਿਰ ਇਹਨੂੰ ਧੋ ਦਿਓ, ਵਾਸ਼ ਕਰ ਦਿਓ। ਤੇ ਮੈਂ ਨਾਨੀ ਇਹ ਕਰਨ ਲੱਗੀ, ਮੈਂ ਕਿਹਾ ਚੱਲ ਠੀਕ ਆ।
ਅੱਛਾ, ہن ਸੌਂਫ ਪਾ ਕੇ?
ਸੌਂਫ ਪਾ ਕੇ ਹੁਣ ਹੌਲੀ ਹੌਲੀ ਨਾ ਇਹਨੂੰ ਮੈਂ ਗੁੜ ਵਾਲਾ ਪਾਣੀ।
ਆਹ ਗੁੜ ਵਾਲਾ ਪਾਣੀ? ਗੁੜ ਕਿੰਨਾ ਕੁ ਪਾਇਆ?
ਇਹ ਵਿੱਚ ਬਸ 250 ਗ੍ਰਾਮ, ਪਾਈਆ ਕੁ ਮਤਲਬ ਗੁੜ ਪਾਇਆ ਸੀਗਾ ਵਿੱਚ ਮੈਂ।
ਅੱਛਾ।
ਤੇ ਦੋ ਕੌਲੀਆਂ ਆਟੇ ਦੀਆਂ ਸੀਗੀਆਂ, ਮੈਦੇ ਤੇ ਆਟੇ ਦੀਆਂ।
ਤੇ ਹੁਣ ਇਹਨੂੰ ਕਿੱਦਾਂ ਪਤਲਾ ਜਿਹਾ ਕਰ ਲੈਣਾ?
ਹੈਂ? ਇਹਨੂੰ ਨਾ ਮੈਂ ਹੁਣ ਜਰਾ ਕੁ ਐਂ ਕਰਕੇ ਹੱਥਾਂ ਦੇ ਨਾਲ ਮਲਣਾ, ਮੈਂ ਰਲਾ ਕੇ ਨਾ ਇਹਨੂੰ ਚੰਗੀ ਤਰ੍ਹਾਂ, ਜਿਸ ਤਰ੍ਹਾਂ ਆਟਾ ਗੁੰਨੀ ਦਾ ਨੀ ਗਾ, ਇਸ ਤਰ੍ਹਾਂ ਹੀ ਕਰਨਾ ਵਾ।
ਓਕੇ।
ਹਾਂ, ਲਓ ਜੀ, ਹੁਣ ਆਪਣਾ ਨਾ ਇਹ ਜਿਹੜਾ ਗੁੜ ਵਾਲਾ ਪਾਇਆ ਸੀ ਨਾ ਪਾਣੀ ਮੈਂ ਆਟੇ ਦੇ ਵਿੱਚ, ਇਹ ਹੁਣ ਘੋਲ ਆਪਣਾ ਤਿਆਰ ਹੋ ਗਿਆ ਵਾ। ਇਸ ਤਰ੍ਹਾਂ ਇਹਨੂੰ ਹਿਲਾਈ ਜਾਣਾ ਪਹਿਲੋਂ ਚੰਗੀ ਤਰ੍ਹਾਂ, 5-7 ਮਿੰਟ ਇਹਨੂੰ ਐਂ ਚੰਗੀ ਤਰ੍ਹਾਂ ਕਰਕੇ, ਜਿਸ ਤਰ੍ਹਾਂ ਵੀ ਗੁੱਝ ਜਾਵੇ ਆਟਾ, ਤੇ ਫਿਰ ਇਹਨੂੰ ਪਾਣੀ ਪਾ ਕੇ ਹੌਲੀ ਹੌਲੀ ਇਸ ਤਰ੍ਹਾਂ ਘੋਲ ਬਣਾ ਲੈਣਾ। ਹੁਣ ਆਪਣਾ ਘੋਲ ਤਿਆਰ ਹੋ ਚੁੱਕਾ ਵਾ। ਹੁਣ ਇਹ ਤੁਹਾਨੂੰ ਪਹਿਲੋਂ ਮੈਂ ਤਵੇ ਵਾਲੇ ਪੂੜੇ ਦੱਸਦੀ ਆਂ ਬਣਾਉਣੇ, ਫਿਰ ਆਪਾਂ ਮਾਲ ਪੂੜੇ ਬਣਾਵਾਂਗੇ ਥੋੜ੍ਹੇ ਜਿਹੇ, ਕਿਉਂਕਿ ਮੈਨੂੰ ਤਵੇ ਵਾਲੇ ਪੂੜੇ ਪਸੰਦ ਵਾ ਤੇ ਮੇਰੀ ਬੇਟੀ ਨੂੰ ਮਾਲ ਪੂੜੇ ਪਸੰਦ ਵਾ। ਹੁਣ ਅੱਜ ਮੈਂ ਦੋ ਤਰ੍ਹਾਂ ਦੇ ਲੱਗੀ ਬਣਾਉਣ। ਮੈਂ ਆਖਿਆ ਚਲੋ ਨਾਲੇ ਤੁਹਾਡੇ ਨਾਲ ਸ਼ੇਅਰ ਕਰਦੇ ਆਂ ਤੇ ਨਾਲੇ ਅਸੀਂ ਪੂੜੇ ਖਾਂਦੇ ਆਂ। ਪਹਿਲਾਂ ਆਪਾਂ ਤਵੇ ਨੂੰ ਨਾ ਇਸ ਤਰ੍ਹਾਂ ਤੇਲ ਲਗਾ ਲੈਣਾ ਵਾ। ਕਿਉਂ ਤੇ ਤੇਲ ਲਾਇਆ ਹੋਵੇ ਨਾ ਤੇ ਫਿਰ ਉੱਠ ਛੇਤੀ ਪੈਂਦਾ ਵਾ, ਉਸ ਤਰ੍ਹਾਂ ਉੱਠਦਾ ਨੀ ਗਾ, ਚਿੰਬੜ ਜਾਂਦਾ ਨਾਲ। ਹੁਣ ਆਪਾਂ ਇਹਨੂੰ ਖਿਲਾਰ ਦੇਣਾ ਵਾ ਆਪਾਂ ਪਾ ਕੇ। ਤਵੇ ਦੇ ਉੱਤੇ ਨਾ ਘੋਲ ਪਾ ਤਾ ਸੀ ਤੇ ਇਸ ਤਰ੍ਹਾਂ ਆਪਾਂ ਪਤਲਾ ਪਤਲਾ ਨਾ ਖਿਲਾਰ ਦਿੱਤਾ ਵਾ। ਬਸ। ਹੁਣ ਆਪਾਂ ਜਦੋਂ ਇਹ ਪੱਕ ਗਿਆ ਥੱਲੇ ਵਾਲਾ ਪਾਸਾ ਨਾ, ਤੇ ਫਿਰ ਆਪਾਂ ਇਹਨੂੰ ਪਲਟ ਦੇਣਾ ਵਾ ਤੇ ਫਿਰ ਪਲਟ ਕੇ ਦੂਜਾ ਸੁਕਾ ਲੈਣਾ ਤੇ ਵਧੀਆ ਬਣ ਜਾਂਦੇ ਆ। ਫਿਰ ਝੱਟ ਬਣ ਜਾਣੇ, 15-20 ਮਿੰਟਾਂ ਦੇ ਵਿੱਚ ਇਹ ਬਣਾ ਲੈਣੇ ਮੈਂ। ਤੇ ਫਿਰ ਬਣਾਉਂਦੇ ਆਪਾਂ, ਤੁਹਾਨੂੰ ਮਾਲ ਪੂੜੇ ਬਣਾ ਕੇ ਵਿਖਾਉਂਦੇ ਆ। ਚਲੋ, ਇਸ ਤਰ੍ਹਾਂ। ਬਸ, ਖਲ ਦਿੱਤਾ। ਕਿੰਨਾ ਸੋਹਣਾ ਵਧੀਆ ਬਣ ਗਿਆ ਕਿ ਨਹੀਂ?
ਇਹ ਕਿਹੜਾ ਹੂੰਦਾ? ਇਹ ਕਿਹੜਾ ਪੂੜਾ ਤੇ ਉਹ ਕਿਹੜਾ ਪੂੜਾ? ਉਹ ਮਾਲ ਪੂੜਾ ਤੇ
ਮਾਲ ਪੂੜੇ ਹੁੰਦੇ, ਤਵਾ ਪੂੜਾ ਇਹਨੂੰ ਆਖੀ ਦਾ ਵਾ।
ਗੁੜ ਵਾਲੇ?
ਹਾਂ, ਗੁੜ ਵਾਲੇ ਤਵਾ।
ਪਰ ਉਹ ਵੀ ਗੁੜ ਵਾਲੇ ਬਣ ਈ ਜਾਂਦੇ ਹੋਣੇ।
ਉਹ ਵੀ ਗੁੜ ਵਾਲੇ ਬਣ ਜਾਂਦੇ ਆ। ਇਹ ਤੇਰੀ ਨਾਨੀ ਦੀ ਰੈਸਪੀ ਆ। ਅੱਜ ਉਹਨੂੰ ਵਿਚਾਰੀ ਨੂੰ ਮਰੀ ਨੂੰ 30 ਸਾਲ ਹੋ ਗਏ ਆ। ਅੱਜ ਨਾ ਮੇਰੇ ਕਈਆਂ ਦਿਨਾਂ ਦਾ ਪੁੱਤ ਦਿਲ ਚ ਆਉਂਦਾ ਸੀਗਾ ਵੀ ਮੈਂ ਨਾ ਤਵਾ ਵਾਲੇ ਪੂੜੇ ਬਣਾਉਣੇ ਆ। ਜਿਸ ਤਰ੍ਹਾਂ ਪਰ ਇਹ ਨਾਨੀ ਤੇਰੀ ਇਹੀ ਪੂੜੇ, ਪਿੱਛੇ ਮਾਲ ਪੂੜੇ ਲੋਕੀ ਘੱਟ ਹੀ ਬਣਾਉਂਦੇ ਹੁੰਦੇ ਸੀ।
ਇਹ ਨਾਨੀ ਬਣਾਉਂਦੇ ਹੁੰਦੇ ਸੀ?
ਇਸ ਤਰ੍ਹਾਂ ਨਾ ਲੋਕਾਂ ਨੇ ਚਾਟੀਆਂ ਹੋਣੀਆਂ ਦੁੱਧ ਰਿੜਕਣ ਵਾਲੀਆਂ।
ਉਹ ਮੈਨੂੰ ਵੀ ਯਾਦ ਆ, ਉਦੋਂ ਮੈਂ ਛੋਟੀ ਜਿਹੀ ਸੀ, ਪਰ ਯਾਦ ਆ ਨਹੀਂ ਮੈਨੂੰ ਇੰਨਾ ਪਤਾ, ਤੁਸੀਂ ਕੁਛ ਪੱਤਿਆਂ ਜਿਹੇ ਦੇ ਨਾਲ ਬਣਾਉਂਦੇ ਹੁੰਦੇ ਸੀ। ਪਰ ਬਣਾਉਂਦੇ ਇਦਾਂ ਦੇ ਹੁੰਦੇ ਸੀ ਤੁਸੀਂ।
ਤੇ ਪਿੱਪਲ ਦਾ ਪੱਤਾ ਲੈ ਕੇ ਤੇ ਉੱਤੇ ਪਾ ਕੇ ਤੇ ਉਹਨੂੰ ਹੌਲੀ ਹੌਲੀ ਮਾਂ ਸਾਡੀ ਨੇ ਖਿਲਾਰ ਦੇਣਾ, ਪਤਲਾ ਪੂੜਾ ਬਣਾ ਲੈਣਾ। ਤੇ ਉਹ ਮੈਂ ਨੀ ਕਿਤੇ ਖੀਰ ਦੇ ਨਾਲ ਖਾਣੇ, ਇੰਨੇ ਸਵਾਦ ਲੱਗਣੇ। ਤੇ ਫਿਰ ਨਾ ਲੋਕਾਂ 'ਚ ਪਿਆਰ ਬਹੁਤ ਪੁੱਤ ਹੁੰਦਾ ਸੀਗਾ। ਜਿਸ ਤਰ੍ਹਾਂ ਹੁਣ ਸਾਡੀਆਂ ਚਾਚੀਆਂ ਤਾਈਆਂ ਹੋਣੀਆਂ, ਫਿਰ ਜਦੋਂ ਮਾਂ ਨੇ ਪੂੜੇ ਸਾਰਿਆਂ ਨੇ ਬਣਾ ਲੈਣੇ ਤੇ ਪੰਜ ਪੰਜ ਪੂੜੇ, ਇੱਕ ਇੱਕ ਕੌਲੀ ਖੀਰ ਦੀ, ਆਖਣਾ, "ਜਾਓ ਆਪਣੀਆਂ ਚਾਚੀਆਂ ਤਾਈਆਂ ਨੂੰ ਦਿਓ।" ਇਹ ਪਿਆਰ ਹੁੰਦਾ ਸੀਗਾ ਪੁੱਤ। ਹੁਣ ਤੇ ਉਹ ਲੋਕਾਂ 'ਚ ਇੰਨਾ ਪਿਆਰ ਰਹਿ ਹੀ ਨਹੀਂ ਗਾ ਗਿਆ। ਤੇ ਉਹ ਗੱਲਾਂ ਨਾ ਮੈਨੂੰ ਬੜੀਆਂ ਯਾਦ ਆਉਂਦੀਆਂ। ਮੈਨੂੰ ਕਿੰਨੇ ਦਿਨ ਹੋ ਗਏ ਸੀ, ਮੈਂ ਕਿਹਾ ਮੈਂ ਹਰਮਨ ਨੂੰ ਕਹਿਣਾ ਵਾ ਵੀ ਆਪਾਂ ਨਾ ਤਵੇ ਵਾਲਾ ਪੂੜਾ ਬਣਾਈਏ।
ਚੱਲ ਮੈਂ ਕਿਹਾ ਤੈਨੂੰ ਮਾਲ ਪੂੜੇ ਬਣਾ ਦਿੰਦੀ, ਇਹ ਮੈਂ ਬਣਾਉਣੇ ਆ।
ਖੀਰ ਵੀ ਬਣ ਚੱਲੀ।
ਖੀਰ ਵੀ ਆਪਣੀ ਤਿਆਰ ਹੋ ਜਾਣੀ ਬਸ 15-20 ਮਿੰਟ 'ਚ, ਹੌਲੀ ਹੌਲੀ ਨਾ। ਇਹ ਖੀਰ ਜਿੰਨੀ ਹੌਲੀ ਹੌਲੀ ਬਣਾਓਗੇ ਨਾ, ਸਲੋ ਅੱਗ ਤੇ, ਓਨੀ ਖੀਰ ਵਧੀਆ ਬਣੂਗੀ। ਆਹ ਦੇਖੋ।
ਆਹ ਦੇਖੋ ਕਿੰਨਾ ਸੋਹਣਾ ਪੂੜਾ ਬਣ ਗਿਆ। ਹੁਣ ਦੂਜੇ ਦੀ ਵੀ ਤਿਆਰੀ ਕਰ ਲਓ, ਫਿਰ ਉਹ ਬਣਾਈਏ। ਇਹ ਤਾਂ ਹੁਣ ਤੁਸੀਂ ਆਪਣੇ ਲਈ ਬਣਾ ਲਿਆ, ਹੁਣ ਮੇਰੇ ਲਈ ਵੀ ਬਣਾ ਦਿਓ।
ਹਾਂ, ਹੁਣ ਮੈਂ ਤੇਰੇ ਵਾਸਤੇ ਨਾ ਤਿਆਰੀ ਕਰਨ ਲੱਗੀ ਆਂ। ਇਹ ਮੇਰੇ ਆਪ ਦੇ ਵਾਸਤੇ ਬਣਦੇ, ਵੇਖੋ ਕਿੰਨੇ ਇਹ ਵੀ ਬਸ ਉਸ ਤਰ੍ਹਾਂ ਹੀ, ਇਹ ਵੀ ਆਪਾਂ ਥੋੜ੍ਹਾ ਜਿਹਾ ਮੈਂ ਹੁਣ ਆਵੇ ਮੈਦਾ ਪਾਉਣ ਲੱਗੀ ਆਂ।
ਹੁਣ ਆਹ ਕਿੱਦਾਂ ਬਣਾਉਣੇ ਆ?
ਤੇ ਇੱਕ ਕੌਲੀ ਦੇ ਬਣਾਉਣੇ ਤੇਰੇ ਜੋਗੇ ਬਹੁਤ ਆ, ਹੈ ਨਾ, ਤੁਹਾਡੇ ਜੋਗੇ ਬਸ।
ਆਟਾ ਤੇ ਮੈਦਾ ਸੇਮ ਹੀ? ਬਸ ਇਹ 'ਚ ਖੰਡ ਪਾ ਦੇਣੀ?
ਬਸ ਖੰਡ ਵਾਲਾ ਵੀ ਪਾਣੀ ਮੈਂ ਘੋਲਿਆ ਵਾ ਤੇ ਉਹ ਆਪਾਂ ਹੁਣ ਵਿੱਚ ਪਾਣੀ ਪਾ ਕੇ ਘੋਲ ਲੈਣਾ। ਹਾਂ। ਆ ਲਓ ਜੀ, ਹੁਣ ਮੈਂ ਮਾਲ ਪੂੜਿਆਂ ਵਾਸਤੇ ਨਾ ਘੋਲ ਤਿਆਰ ਕਰਨ ਲੱਗੀ ਆਂ। ਅੱਧੀ ਮੈਂ ਕੌਲੀ ਲਈ ਆਟੇ ਦੀ ਤੇ ਅੱਧੀ ਕੌਲੀ ਲਈ ਮੈਂ ਮੈਦੇ ਦੀ। ਹੁਣ ਆਪਾਂ ਇਹਨੂੰ, ਇੱਕ ਕੌਲੀ ਮੈਂ ਲਈ ਆ ਤੇ ਆਪਾਂ ਜਿਹੜੀ ਖੰਡ ਵਾ ਨਾ, ਉਹ ਸਵਾਦ ਮੁਤਾਬਕ ਪਾਈ ਆ। ਇਹ ਕੋਈ ਜ਼ਰੂਰੀ ਨਹੀਂ ਵੀ ਕੋਈ ਮੈਂ ਇੱਕ ਕੌਲੀ ਪਾਉਣੀ ਆ, ਕਿਉਂਕਿ ਜਿੰਨਾ ਕੁ ਕੋਈ ਮਿੱਠਾ ਖਾਂਦਾ ਵਾ, ਕੋਈ ਘੱਟ ਖਾਂਦਾ। ਹਾਂ, ਇਹ ਘੋਲੀ ਹੋਈ ਆ। ਕੋਈ ਘੱਟ ਖਾਂਦਾ ਏ, ਕੋਈ ਜ਼ਿਆਦਾ ਖਾਂਦਾ ਵਾ, ਹੈ ਨਾ?
ਤੇ ਇਹ ਪਾਣੀ 'ਚ ਘੋਲ ਕੇ ਪਾਉਣੀ ਆ?
ਪਾਣੀ ਘੋਲ ਕੇ, ਉਸ ਤਰ੍ਹਾਂ ਵੀ ਠੀਕ ਨਹੀਂ ਨਾ ਆਵੇ ਹੁਣ। ਚੱਲ, ਇਹ ਸੌਂਫ ਵੀ ਪਾ ਲਈਏ ਥੋੜ੍ਹੀ ਜਿਹੀ, ਇਹਦੇ ਵਿੱਚ ਵੀ ਸੌਂਫ ਪਾ ਲਈਏ।
ਤੁਸੀਂ ਪਾਣੀ 'ਚ ਘੋਲ ਕੇ ਤਾਂ ਪਾਈ ਵੀ ਮਿਕਸ ਚੰਗੀ ਤਰ੍ਹਾਂ ਹੋ ਜਾਏ।
ਆਵੇ ਇੰਨੀ ਕੁ ਸੌਂਫ ਪਾ ਦਿੰਦੀ ਆਂ ਮੈਂ।
ਓਕੇ।
ਕਿਉਂਕਿ ਸੌਂਫ ਦੇ ਨਾਲ ਸਵਾਦ ਹੋ ਜਾਂਦਾ, ਟੇਸਟ ਵਧੀਆ ਬਣਦਾ।
ਸੌਂਫ ਨਾਲ ਬਹੁਤ ਸਵਾਦ ਲੱਗਦਾ।
ਹਾਂ, ਟੇਸਟ ਵਧੀਆ ਬਣਦਾ ਵਾ। ਇਹ ਮੈਂ ਆਪਣੀ ਧੀ ਵਾਸਤੇ ਬਣਾਉਣ ਲੱਗੀ ਆਂ।
ਮਾਵਾਂ ਹੀ ਇੰਨੇ ਚਾਅ ਨਾਲ ਬਣਾ ਕੇ ਦਿੰਦੀਆਂ, ਹੋਰ ਨਹੀਂ ਕੋਈ ਬਣਾ ਕੇ ਦਿੰਦਾ।
ਜਦੋਂ ਕਈ ਕੁੜੀਆਂ ਦੇ ਮੈਨੂੰ ਨਾ ਕਮੈਂਟ ਆਉਂਦੇ ਆ ਨਾ ਵੀ ਆਂਟੀ ਜੀ, ਸਾਡੀ ਵੀ ਮਾਂ ਹੋਵੇ ਤੇ ਸਾਨੂੰ ਬਣਾ ਕੇ ਦੇਵੇ, ਮੇਰਾ ਬੜਾ ਮਨ ਭਰਦਾ ਵਾ। ਮੈਂ ਆਖੂੰਗੀ, ਰੱਬਾ ਜੇ ਧੀਆਂ ਦਿੱਤੀਆਂ ਵਾ ਨਾ ਤੇ ਮਾਵਾਂ ਜ਼ਰੂਰ ਹੋਣ।
ਮਾਵਾਂ ਹੀ ਰੀਝਾਂ ਪੂਰੀਆਂ ਕਰਦੀਆਂ ਧੀਆਂ ਦੀਆਂ।
ਭਾਵੇਂ ਕਿੰਨੀ ਵੀ ਮਾਂ ਨਾਰਾਜ਼ ਹੋਵੇ ਨਾ, ਫੇਰ ਵੀ ਉਹਦੇ ਦਿਲ 'ਚ ਹੁੰਦਾ, ਮੇਰੀ ਧੀ ਆ, ਮੇਰਾ ਪੁੱਤ ਆ। ਇਹਨੂੰ ਨਾ
ਧੀਆਂ ਪੁੱਤਾਂ ਦੀ ਮਾਵਾਂ ਹੀ ਰੀਝਾਂ ਪੂਰੀਆਂ ਕਰਦੀਆਂ।
ਹਾਂਜੀ, ਹਾਂਜੀ, ਆ ਪੁੱਤ ਇਸੇ ਤਰ੍ਹਾਂ ਹੀ ਆ। ਵੀ ਬਸ ਹੁਣ ਇਸ ਤਰ੍ਹਾਂ ਇਹਨੂੰ ਨਾ ਜਰਾ ਕੁ ਇਸ ਤਰ੍ਹਾਂ ਕਰੀ ਜਾਣਾ ਵਾ, ਜਰਾ 5-7 ਮਿੰਟ, 5 ਕੁ ਮਿੰਟ ਨੇ ਜਰਾ ਕੁ ਐ ਗੁੱਝਿਆ, ਜਿਸ ਤਰ੍ਹਾਂ ਆਟਾ ਨਹੀਂ ਗੁੰਨੀ ਦਾ, ਇਸ ਤਰ੍ਹਾਂ ਨੇ ਹੋ ਜਾਣਾ। ਫਿਰ ਪਤਲਾ ਪਾ ਕੇ ਪਾਣੀ, ਫਿਰ ਘੋਲ ਬਣਾ ਲੈਣਾ ਵਾ। ਤੇ ਆ ਲਓ ਜੀ, ਹੁਣ ਆਪਾਂ ਜਿਹੜੇ ਮਾਲ ਪੂੜੇ ਬਣਾਉਣੇ ਆ ਨਾ, ਉਹਦਾ ਮੈਂ ਘੋਲ ਤਿਆਰ ਕਰ ਲਿਆ ਵਾ। ਇੰਨਾ ਕੁ ਬਸ ਪਤਲਾ ਰੱਖਣਾ ਵਾ ਤੇ ਨਾ ਬਹੁਤਾ ਸੰਘਣਾ ਨਹੀਂ ਰੱਖਣਾ, ਕਿਉਂਕਿ ਜਦੋਂ ਸੰਘਣਾ ਆਪਾਂ ਬਹੁਤਾ ਰੱਖਦੇ ਆ ਨਾ, ਉਹ ਫਿਰ ਉੱਥੇ ਕੀ ਪੇੜਾ ਜਿਹਾ ਬਣ ਜਾਂਦਾ ਵਾ। ਇਹ ਹੁਣ ਜਦੋਂ ਆਪਾਂ ਤੇਲ 'ਚ ਪਾਵਾਂਗੇ ਨਾ, ਇਹਨੇ ਖਿੱਲਰ ਜਾਣਾ ਵਾ। ਤੇ ਬਸ ਤਿਆਰ ਹੋ ਗਿਆ ਵਾ। ਹੁਣ ਉਹਨਾਂ ਨੂੰ ਮੈਂ ਬਣਾ ਕੇ ਜਿਹੜੇ ਆਪਣੇ ਜੋਗੇ, ਹੁਣ ਫਿਰ ਇਹ ਤਿਆਰ ਕਰਦੀ ਆਂ, ਇਹ ਤੁਹਾਨੂੰ ਮੈਂ ਦਿਖਾਉਣੀ ਆ। ਆ ਲਓ ਜੀ, ਆਪਾਂ ਮਾਲ ਪੂੜੇ ਲੱਗੇ ਆਂ ਤਿਆਰ ਕਰਨ।
ਛੋਟੇ ਛੋਟੇ ਬਣਾਉਣੇ?
ਹਾਂ, ਛੋਟਾ ਛੋਟਾ, ਥੋੜ੍ਹਾ ਥੋੜ੍ਹਾ ਆਟਾ ਪਾ ਕੇ।
ਤੇ ਜ਼ਿਆਦਾ ਵੱਡੇ ਬਣਾ ਲਓ।
ਨਹੀਂ, ਬਹੁਤੇ ਵੱਡੇ ਨਹੀਂ ਸੋਹਣੇ ਲੱਗਦੇ, ਇਸ ਤਰ੍ਹਾਂ ਛੋਟੇ ਛੋਟੇ ਆਵੇ ਵਧੀਆ ਲੱਗਦੇ ਆ। ਆ ਵੇਖੋ, ਆ ਮੈਂ ਪਾਇਆ ਸੀ, ਆ ਤਿਆਰ ਹੋ ਚੁੱਕਾ ਵਾ। ਹੈਂ, ਉਹ ਦੂਜਾ ਵੀ ਮੈਂ ਪਾ ਦਿੱਤਾ ਵਾ।
ایہہ تیرے ہرمن دے مال پوڑے آ جی۔
مینوں ایہہ سواد لگدے آ دوجیاں نالوں۔
آہ ویکھ کڈے سوہنے پھل پھل کے بندے آ، کڈے سوہنے لگدے آ نا۔
نکے نکے۔
ہاں، نکے۔
پوڑیاں بناؤندے پئے۔
جس طرح پوڑیاں نہیں بندیاں پھل پھل کے، اس طرح بندے آ۔ اک ہور پائیے آپاں۔ لے ہن بھئی آپاں وڈا پا دینے آں، توں وڈا کہندی آ، وڈا پا دینے آں۔ آہ وی پھل گیا، وڈا وی پھل گیا۔
کنا ودھیا لگدا نا۔
ایہہ پوڑی
فل فل کے لتھدے، کنے سوہنے لگدے آ۔
ایہہ فیر تیرے آ نا۔
بھکھ لگی آ، تاں کر کے پھلدے۔ کہندے نہیں ہوندے، بھکھ لگی ہووے تے
کہندے پھل پھل روٹیاں لتھدیاں وا، تے ایہہ وی تے پوڑے جیہڑے آ روٹیاں دا ای آ۔ تے پھل پھل کے لہن دے۔ تینوں لگی آ بھکھ، کھیر گئی بن۔ تے ہن آپاں نا پوڑے دینے کھانے دوویں ماواں دھیاں۔ جی آپاں ہن پوڑے ਤਿਆਰ کر لئے آ۔ آپاں توے والا پوڑا بنایا وا تے ایہہ آپاں مال پوڑے بنائے آ۔ اپنی کھیر وی بن گئی آ تے آپاں ہن لگے آں چھکن، اپنا ڈنر ਤਿਆਰ ہو گیا وا۔ تے چلو اج نا جاندا جاندا میں کہیا ساون دا سانجھا مہینہ وا تے اج پوڑے بنا لئیے۔ اج ہن آپاں پوڑے بنا لئے آ۔ تھوڑا تھوڑا نالے ویدر we ٹھیک سیگی، میں کل نوں پتہ نہیں دھپ
آ جاؤ، تسیں وی کھا لو سارے جنے۔
<laughs> جے جتھے وی سندے جو آؤ، اسیں تہانوں کھوائیے پوڑے۔ تے ساڈی جے ویڈیو تہانوں چنگی لگے تے ودھ توں ودھ مینوں لائک کریا کرو۔
پیار دیو سانوں، ویڈیو لائک کرو، سبسکرائب کر لو، شیئر کریو۔
تے ساڈے ولوں ساریاں نوں ست سری اکال تے بچیاں نوں پیار۔ تے میں جلدی جلدی نویں ویڈیو لے کے فیر آؤں گی تے ضرور تسیں نا میری ویڈیو نوں پیار دیو۔ تے چلو، ست سری اکال جی۔
Thank you.